ਕੀ ਕਰੇ ਨਿਆਣਿਆਂ ਕੀ ਕਟਾਈ ਵਾਸਤੇ ਵੀ ਕੰਮ ਆ ਜੇ।
ਫਿਰ ਤਾਂ ਲੈ।
ਹਾਂ, ਹੋਰ ਕਿਆ, ਨਿਆਣੇ ਵੀ ਫੇਰਦੇ ਆ ਘਰ ਕੇ, ਤੈਨੂੰ ਪਤਾ ਕਈ ਵਾਰੀ ਤੰਗ ਕਰਦੇ ਹੋਵਾਂ। ਸਵੇਰੇ ਸਵੇਰੇ ਆਪਾਂ ਲੈਣ ਗਏ ਚੱਪਲਾਂ, ਫਰਮਾਇਸ਼ ਹੋ ਗਈ ਚੱਪਲਾਂ ਦੀ ਸਵੇਰੇ ਸਵੇਰੇ। ਹਾਂਜੀ, ਤੇ ਗੁੱਡ ਮਾਰਨਿੰਗ। ਅੱਜ ਹੈਗੀ ਆ ਤਾਰੀਖ ਸੋਲਾਂ ਤੇ ਅੱਜ ਸ਼ਿਵਰਾਤਰੀ ਦਾ ਮੇਲਾ ਹੈਗਾ। ਆਪਾਂ ਲਾਡੀ ਕੋਲ ਆਏ ਸੀਗੇ ਸਵੇਰੇ ਸਵੇਰੇ ਪਿੰਡ ਖਾਨਪੁਰ। ਕੰਮ ਵੀ ਹੈ ਪਰ ਮੇਲਾ ਵੀ ਦੇਖਣ ਜਾਵਾਂਗੇ, ਜਾਵਾਂਗੇ ਦੁਪਹਿਰੇ ਬਾਅਦ ਹੀ। ਦਿਖਾਉਂਦੇ ਅੱਜ ਮੇਲਾ ਤੁਹਾਨੂੰ ਮਹਾ ਸ਼ਿਵਰਾਤਰੀ ਦਾ ਪਿੰਡ ਖਾਨਪੁਰ। ਘੋਲਾਂ ਵੀ ਨੇ, ਰੱਸਾ ਕੱਸੀ ਤੇ ਕਲਾਕਾਰ ਵੀ ਹੈ, ਪ੍ਰੋਗਰਾਮ ਹੈ। ਚੱਲਾਂਗੇ ਦੁਪਹਿਰ ਤੱਕ ਹੀ, ਬਾਅਦ ਹੀ ਚੱਲਾਂਗੇ। ਹਾਂਜੀ ਦੋਸਤੋ, ਤੇ ਆਪਾਂ ਘਰੇ ਆ ਗਏ ਜੀ। ਪਹਿਲਾਂ ਆਪਾਂ ਚੱਲਦੇ ਹਾਂ ਸ਼ਿਵ ਮੰਦਰ ਪਿੰਡ ਖੇੜੀ ਗੰਡਿਆਂ ਦੇ, ਆਪਣੇ ਪਿੰਡ ਦੇ ਸ਼ਿਵ ਮੰਦਰ ਚੱਲਦੇ ਹਾਂ। ਖੇੜੀ ਗੰਡਿਆਂ ਦਾ ਸ਼ਿਵ ਮੰਦਰ ਜੀ। ਜੈ ਭੋਲੇਨਾਥ। ਭੋਲੇ ਭੰਡਾਰੀ। ਇੱਧਰ ਚੱਲ ਰਹੀ ਹੈ ਲੰਗਰ ਦੀ ਤਿਆਰੀ। ਇਹ ਸ਼ਨੀਦੇਵ ਮੰਦਰ ਹੈ। ਹਮ। ਹਮ। ਹਾਂਜੀ ਦੋਸਤੋ, ਦੁਪਹਿਰ ਦੇ ਸਾਢੇ ਗਿਆਰਾਂ ਵੱਜ ਗਏ ਤੇ ਗੱਡੀ ਕਰ ਲਈ ਆਪਾਂ ਸਟਾਰਟ। ਆਪਾਂ ਜਾਣ ਲੱਗੇ ਹਾਂ ਫਿਲਹਾਲ ਰਾਜਪੁਰੇ ਮਾਰਕੀਟ, ਜਾ ਕੇ ਆਵਾਂਗੇ, ਉਹ ਤੋਂ ਬਾਅਦ ਆ ਕੇ ਮੇਲਾ ਵੀ ਦੇਖਣਾ। ਫਿਰ ਚੱਲਦੇ ਹਾਂ ਰਾਜਪੁਰੇ ਮਾਰਕੀਟ। ਚੱਲਦੇ ਆ ਜੀ ਰਾਜਪੁਰੇ, ਪਰਚੀ ਚੱਕ ਲਈ ਸਮਾਨ ਦੀ, ਚੱਲਦੇ ਆ ਰਾਜਪੁਰੇ।
ਸਤਿ ਸ੍ਰੀ ਅਕਾਲ ਸੇਠ ਜੀ।
ਸਤਿ ਸ੍ਰੀ ਅਕਾਲ। ਦੋਏ ਨਹੀਂ ਨਹਾਏ ਵੇ ਹੈਗੇ, ਮੈਨੂੰ ਪੱਕੀ ਗਾਰੰਟੀ ਆ, ਮੈਨੂੰ ਪੱਕੀ ਗਾਰੰਟੀ ਆ।
ਹੋਰ ਕਿੱਧਰ ਜਾ ਰਹੇ?
ਨਾ
ਚਲ ਆਇਆ ਮੇਲਾ ਦੇਖ ਵੀ ਸ਼ਿਵਰਾਤਰੀ ਦਾ।
ਆ ਰਹੇ ਆ, ਘੰਟੇ ਦਾ ਕੰਮ ਆ। ਸੇਵ ਨੂੰ ਭੇਜਾਂ ਪਹਿਲਾਂ, ਸ਼ਾਮ ਨੂੰ ਜਾਵਾਂਗਾ ਮੈਂ।
ਹੈ।
ਉਹ ਨਹੀਂ ਆਂਦਾ, ਉਹਨੂੰ ਕੁਸ਼ਤੀ ਦਿਖਾ ਕੇ ਲਿਆਣੀ ਪ੍ਰਿਤਪਾਲ ਕੀ।
ਨਾ ਨਹੀਂ ਅੱਜ ਤਾਂ ਇਹ ਓਕੇ।
ਚੰਗਾ ਸੇਠ ਜੀ।
ਪਾਪੜ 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 ਲੈ ਦੇ ਆਪਣਾ ਕਰਿਆਨਾ, ਦਹੀਂ, ਨਮਕੀਨਾ ਤੇ ਜਰਦਾ ਬੀੜੀ ਲੈ ਲਿਆ ਜੀ। ਹੁਣ ਆਪਾਂ ਖਾਰਾ ਪਾਣੀ ਲੈਂਦੇ ਆ। ਖਾਰਾ ਪਾਣੀ ਲੈਣ ਤੋਂ ਬਾਅਦ ਚੱਲਾਂਗੇ ਆਪਣੇ ਪਿੰਡ ਵੱਲ। ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ। ਅਸੀਂ ਵੇਚਦੇ ਹਾਂ ਜੀ ਅੰਡੇ, ਖਾਂਦੇ ਖੁੰਦੇ ਤਾਂ ਨਹੀਂ ਹੈ। ਆਪਾਂ ਨੂੰ ਲੈਣਾ ਖਾਰਾ ਕਿੰਗ ਫਿਸ਼ਰ। ਪਿੱਛੇ ਆਪਾਂ ਨੂੰ ਨਾ ਪੂਰੀ ਮਾਰਕੀਟ ਛੱਡ ਕੇ ਫੇਰ ਦੁਬਾਰਾ ਲక్ష్ਮੀ ਨਮਕੀਨ ਕੋਲ ਆਉਣਾ ਪਿਆ। ਹਿੱਲ ਸੀਗੀ ਖਤਮ, ਹਿੱਲ ਮਿਲ ਗਈ ਤੇ ਹੁਣ ਆਪਾਂ ਜਾਣ ਲੱਗੇ ਹਾਂ ਆਪਣੇ ਪਿੰਡ ਨੂੰ, ਪਿੰਡ ਖੇੜੀ ਗੰਡਿਆਂ ਵੱਲ। ਆਪਾਂ ਨੂੰ ਦੋ ਘੰਟੇ ਲੱਗੇ ਮਾਰਕੀਟ 'ਚ, ਲੱਗ ਜਾਂਦੇ ਨੇ ਨਾਰਮਲ, ਦੋ ਤਾਂ ਨੀ ਲੱਗੇ, ਖੈਰ ਡੇਢ ਹੀ ਲੱਗਿਆ, ਇੰਨਾ ਕੁ ਲੱਗ ਜਾਂਦਾ। ਇਹ ਤਾਂ ਥੋੜਾ ਘੰਟਾ ਸ਼ਾਇਦ ਇਹ ਤੋਂ ਫਾਲਤੂ ਵੀ ਲੱਗ ਜਾਂਦਾ। ਅਗਰ ਥੋੜਾ ਜਲਦੀ ਕਰੀਏ ਤਾਂ ਇੰਨੇ ਕੁ 'ਚ ਨਿਬੜ ਜਾਂਦਾ, ਜਿੰਨੇ ਕੁ 'ਚ ਹੁਣ ਕੰਮ ਨਿਬੜ ਗਿਆ ਆਪਣਾ। ਚੱਲਦੇ ਹਾਂ ਜੀ ਆਪਾਂ ਪਿੰਡ ਵੱਲ ਆਪਣੇ।
ਜੀ ਖੋਲਣਾ ਨਾ ਲੈ, ਖੋਲਣਾ, ਖੜ ਜਾ। ਪਾਪਾ ਕਿੱਥਾ? ਪਾਪਾ, ਹੇ ਪਾਪਾ ਕਿੱਥਾ? ਚੀਜ਼ੀ ਲੈਣ ਗਿਆ ਜੀ। ਦੁਪਹਿਰ ਦੇ ਤਿੰਨ ਵੱਜ ਗਏ। ਆਪਣਾ ਇਹ ਕਿਸਮਤ 'ਚ ਹਜੇ ਖਾਨਪੁਰ ਜਾਣਾ ਨਹੀਂ ਹੈਗਾ। ਦੇਖੋ ਕਦੇ ਕਿੰਨੇ ਟਾਈਮ ਤੱਕ ਜਾਇਆ ਜਾਏਗਾ, ਇਹ ਨਹੀਂ ਪਤਾ ਜਾਇਆ ਜਾਏ ਜਾਂ ਨਾ ਜਾਇਆ ਜਾਏ। ਬੰਦਾ ਗਿਆ ਵਾ ਡਿਊਟੀ ਪਾ, ਦੂਜਾ ਘੁੰਮਣ। ਤੇ ਮਾਲਪੂੜਿਆਂ ਦਾ ਲੰਗਰ ਆਪਣਾ ਦੀਪ ਦਰਜੀ ਦੇ ਗਿਆ ਜੀ। ਇਹ ਆਏ ਖਾਨਪੁਰ ਤੋਂ ਹੀ ਆ। ਮਾਲਪੂੜੇ ਤੇ ਖੀਰ ਖਾਂਦੇ ਆ ਜੀ। ਸਵੇਰ ਦੀ ਰੋਟੀ ਨਹੀਂ ਖਾਈ, ਲੰਗਰ ਤਾਂ ਖਾ ਲਈਏ। ਬਾਕੀ ਦੇਖਦੇ ਆ, ਜੇ ਬੰਦਾ ਟਾਈਮ ਨਾਲ ਆ ਗਿਆ ਫਿਰ ਚੱਲਾਂਗੇ, ਨਹੀਂ ਤਾਂ ਦੁਕਾਨ 'ਤੇ ਡਿਊਟੀ ਚੱਲ ਰਹੀ ਆਪਣੀ ਦੋ ਦੋ ਘੰਟੇ ਤੋਂ। ਪਿਛਲੇ ਤੋਂ ਇੱਕ ਵਜੇ ਦੁਕਾਨ 'ਤੇ ਆਏ ਹੋਏ ਆ। ਤੇ ਅੱਜ ਗਾਹਕ ਵੀ ਹੈਗਾ, ਆਵਾਜਾਈ ਜ਼ਿਆਦਾ, ਰੌਣਕ ਹੈ ਜੀ। ਸ਼ਾਮ ਦੇ ਸਾਢੇ ਪੰਜ ਹੋ ਗਏ ਆ, ਆਪਾਂ ਨੂੰ ਮੇਲਾ ਦੇਖਣ ਦਾ ਨਹੀਂ ਮਿਲਿਆ ਟਾਈਮ। ਆਪਾਂ ਆਏ ਆ ਹੁਣ, ਥੋੜੀ ਬਹੁਤੀ ਰੌਣਕ ਮੇਲਾ ਦੇਖਦੇ ਆ। ਅੱਜ ਸਾਰਾ ਦਿਨ ਦੁਕਾਨ ਤੇ ਲੰਘ ਗਿਆ ਆਪਣਾ, ਮੇਲਾ ਦੇਖਣ ਦਾ ਲੱਗਿਆ ਨਹੀਂ ਟਾਈਮ। ਥੋੜਾ ਬਹੁਤਾ ਰਹਿ ਗਿਆ ਜਿਹੜਾ ਦੇਖ ਲੈਂਦੇ ਅੱਧੇ ਘੰਟੇ ਦਾ। ਮੈਂ ਦੁਬਾਰਾ ਆਇਆ ਨਾ ਇੱਕ ਮੈਂ ਦੁਬਾਰਾ। ਜਲ ਦੀ ਸੇਵਾ ਚੱਲ ਰਹੀ ਹੈ ਜੀ। ਇਹ ਹੈਗਾ ਸ਼ਿਵ ਜੀ ਦਾ ਮੰਦਿਰ। ਇੱਧਰ ਚੱਲ ਰਿਹਾ ਸੱਭਿਆਚਾਰਕ ਪ੍ਰੋਗਰਾਮ। ਪੇਸ਼ਨ ਉਹ ਲੱਗ ਖਾਏ ਪਕੌੜੇ ਹੈ ਨਾ, ਪਕੌੜੇ ਖਾਏ ਵੇ ਆ। ਲੈ ਲੈ ਜਾਓ। ਹਾਂ ਵੀ ਕਿਆ? ਹਾਂ, ਵਧੀਆ ਵਧੀਆ। ਹੂੰ ਪਿੱਛੇ ਕਲਾਕਾਰ ਸੀਗਾ ਤੇ ਮੇਲੇ ਦੀ ਜਿਹੜੀ ਦੁਕਾਨਾਂ ਨੇ ਉਹ ਪਹਿਲਾਂ ਪਿੰਡ ਵਾਲੀ ਸਾਈਡ ਇੱਕ ਸਾਈਡ ਲੱਗੀ ਹੋਈ ਨੇ ਦੁਕਾਨਾਂ। ਦੁਕਾਨਾਂ ਤੇ ਰੌਣਕ ਮੇਲਾ, ਬੱਚਿਆਂ ਦਾ ਖੇਲ ਖੇਲਣ ਵਾਸਤੇ ਖਿਡੌਣੇ ਇੱਧਰ ਨੇ। ਤੇ ਆਪਾਂ ਵੀਰੇ ਇੱਕ ਵਾਰ ਲਾਈ ਸੀਗੀ ਸੇਲ ਵਾਸਤੇ ਦੁਕਾਨ। ਇੱਧਰ ਹੈ ਰੌਣਕ ਮੇਲਾ, ਇੱਧਰ ਖੇਲ ਖਿਡੌਣੇ ਬੱਚਿਆਂ ਦੇ। ਤੇ ਇੱਕ ਸਾਲ ਆਪਾਂ ਉਰੇ ਲਾਈ ਸੀਗੀ ਖਿਡੌਣੇ ਦੀ ਦੁਕਾਨ ਇਹ ਚੌਂਕ ਤੇ। ਇਹ ਪੂਰਾ ਰੌਣਕ ਮੇਲਾ ਜੀ, ਸ਼ਾਮ ਦੀ ਭੀੜ ਆ ਜੀ। ਕਿਆ ਹਾਲ ਹੈ? ਹਾਂ, ਸ਼ਾਮ ਦੀ ਹੈ ਚਹਿਲ ਪਹਿਲ ਪੂਰੀ। ਟਾਈਮ ਛੇ ਵਜਣ ਵਾਲੇ ਨੇ ਤੇ ਮੇਲਾ ਵੀ ਪਿਛੜੀ ਜਾ ਰਿਹਾ। ਹਾਂਜੀ ਹਾਂਜੀ, ਕਿਆ ਹਾਲ ਹੈ? ਤੇ ਭੀੜ ਵੀ ਦੇਖੋ ਕਿੰਨੀ, ਬਹੁਤ ਜ਼ਿਆਦਾ ਭੀੜ ਹੋ ਰਹੀ ਹੈ। ਹਾਂ, ਤੇ ਆਪਣੇ ਬੰਦੇ ਖੜੇ ਆ, ਕਾਕਾ ਐਂਡ ਪਾਰਟੀ। ਹੋਰ ਠੀਕ ਹੈ? ਰੌਣਕ ਮੇਲਾ ਪੂਰਾ। ਇਹ ਦੇਖੋ ਜੀ ਦੁਕਾਨਾਂ ਬੱਚਿਆਂ ਦੀਆਂ, ਕਈ ਪਿੰਡਾਂ ਤੋਂ, ਲਾਗ ਨੇੜੇ ਤੋਂ, ਬਹੁਤ ਦੂਰ ਦੂਰ ਤੋਂ ਆਏ ਵੀ ਨੇ ਪਬਲਿਕ।
हाँ भी, क्या हाल है? बना ले, बना ले, बना ली, बना ली। हाँ, ये देखो पूरा रौनक मेला जी। ਸਾਰੇ ਆ ਰਹੇ हैं कैमरे में। क्या हो गया? ਘੱਟੋ ਘੱਟ ਇਹ ਜਿਹੜੇ ਨੇ ਚਾਰ ਪੰਜ ਕਿੱਲੇ, ਤਿੰਨ ਚਾਰ ਕਿੱਲੇ ਨੇ ਪੂਰੀ ਭੀੜ ਭੜੱਕਾ ਖਰੀਦੋ ਫਰੋਖਤ ਕਰਨ ਵਾਲਿਆਂ ਦੀ, ਬੈਗ ਖਿਡੌਣੇ ਬੱਚਿਆਂ ਦੇ ਤੇ ਕੰਮ ਕਰ ਰਿਹਾ। ਝੂ- ਚਲੋ ਯਾਰ, ਚੱਲ ਉਧਰ। ਇਹ ਸਾਡੇ ਪਿੰਡ ਦੀ ਰੌਣਕ। ਲਾਡੀ ਕਰ ਇੰਜੋਏ। ਚੱਲ ਵੀ ਚੱਲ ਯਾਰ, ਤੂੰ ਹੀ ਇੰਦਾ ਰੌਲਾ ਪਾਇਆ ਵਾ ਕਿਆ ਪੁੱਛਾਂ ਨੂੰ। ਦੇਖੋ ਸਾਰੇ ਬੱਚੇ ਬੜੇ ਆ, ਦੇਖ ਕਿਹੜੇ ਕਿਹੜੇ ਬੱਚੇ ਆ। ਇਹ ਦੇਖੀ, ਉਹ ਇੱਕੇ ਚੀਜ਼ ਲੱਗੀ ਹੋਈ ਆ ਸਾਰੀ। ਉਹ ਗੋਲ ਝਾਰਾ ਚ ਨਹੀਂ ਹੈਗਾ, ਗੋਲ ਝਾਰੇ ਵਾਲੀ ਨਹੀਂ ਹੈ। ਓ ਛੱਜੇ, ਓ ਛੱਜੇ, ਆ ਇਧਰ ਮਾਰ, क्या हो रहा है ये? चल भी एक मार खुशी झूटे लेवेंगे, छाला मारेंगे। एकम भी एक हो। ਉਹਨਾਂ ਤਾਂ ਖੜੇ ਜਾ ਰਹੇ ਨੇ ਬਾ ਬੜੇ ਬੜੇ ਬੱਚੇ ਛਾਲਾਂ ਮਾਰ ਰਹੇ, ਛੋਟਾ ਪਾ ਸੰਭਲਿਆ ਨਹੀਂ ਜਾ ਰਿਹਾ ਹੈਗਾ। ਖੁਸ਼ੀ ਪਤਾ ਖੜਾ ਨਹੀਂ ਜਾ ਹੈ ਵੇ। ਇਹ ਦੋ ਬੱਚੇ ਆ ਨਾ ਜਿਹੜੇ, ਇੱਕ ਇਹ ਖੜ- ਇੱਕ ਇਹ ਲੜਕੀ ਹਰੇ ਸੂਟ ਵਾਲੀ, ਇੱਕ ਇਹ। ਇਹਨਾਂ ਨੇ ਤਿੰਨਾਂ ਨੂੰ ਤਾਂ ਕੋਈ ਸਮਝ ਨਹੀਂ ਰਿਹਾ ਤਾਂ ਵਿਚਾਰੇ ਉਹ ਛਾਲਾਂ ਮਾਰੀ ਜਾ ਰਹੇ ਆ, ਗਿਰੀ ਜਾ ਰਹੇ ਆ। ਬੱਚਿਆਂ ਨੇ ਨਾ ਇਹ ਵਿਚਾਰਾ ਰਵਾ ਦਾ ਛੋਟਾ ਜਿਹਾ, ਦੇਖ ਉਹ ਰੋ ਰਿਹਾ, ਛਾਲਾਂ ਮਾਰ ਰਹੇ ਆ ਗੱਬੇ। ਹੈ ਓਏ, ਉਹ ਛੱਡ ਦੇ ਉਹਨੂੰ ਵਿਚਾਰੇ, ਕੱਢ ਦੇ ਬਾਹਰ, ਰੋਆ ਰੱਖਿਆ। ਇਹ ਲੇਡੀ ਦੇ ਪਤਾ ਕਾਹਤੋਂ ਲੜ ਰਹੀ ਆ? ਉਰੇ ਜੇਸੀਬੀ ਪਈ ਸੀ ਕੋਈ, ਕਹਿੰਦੇ ਚੱਕ ਕੇ ਚਲਾ ਗਿਆ। ਇਹ ਵਿਚਾਰੀ ਹੁਣ ਲੜ ਰਹੀ ਆ ਨਾ ਬਾਈ ਨੂੰ, ਕਹਿ ਰਹੀ ਵੀ ਤੁਸੀਂ ਤਾਂ ਚੱਕ ਲਈ। ਹੈਲੋ, ਲਿਆ ਨਹੀਂ ਕੁਛ ਤੁਸੀਂ? ਜੇਸੀਬੀ ਚੱਕ ਲੈ ਕਰੇਗਾ।
ਲੈ ਲਈ ਇਹਨਾਂ ਨੇ ਜੀ।
ਕੁਝ ਨਹੀਂ ਦੇਣਾ ਇੱਕਮ ਚੱਲ।
ਖੁਸ਼ੀ ਲੈ ਕੇ ਲੈਣਾ ਹੋਰ ਇਹ ਕੰਮ ਤਾਂ ਯਾਰ ਜਲਦੀ ਇਹਨੇ ਇਕੱਲੇ ਨੇ ਬੰਦੇ ਨੇ ਤੰਗ ਕਰਿਆ ਵਾ। ਇਹ ਨਹੀਂ ਯਾਰ, ਇਹ ਕਿਆ, ਇਹ ਤਾਂ ਕੋਈ ਚੀਜ਼ ਹੈ ਯਾਰ। ਇਹ ਕਿੰਨੇ ਦੀ ਹੈ ਜੀ? ਕਿਆ ਚੀਜ਼ ਹੈ ਇਹ? ਹੈਂ, ਮੈਂ ਡਿਸਾਈਡ ਕਰ ਲਿਆ, ਤੈਨੂੰ ਇਹ ਦੋ ਗੱਡੀਆਂ ਦਵਾ ਦੀਆਂ ਇਕੱਠੀਆਂ, ਠੀਕ ਆ? ਇੰਨੀ ਗੱਡੀਆਂ ਤਾਂ ਮੇਰੇ ਨਹੀਂ ਹੈਗੀ ਜਿੰਨੀ ਤੈਨੂੰ ਮਿਲ ਗਈਆਂ। ਹੈਂ? ਹਾਂ ਜੀ, ਕੀ ਹਾਲ ਹੈ? ਹਾਂ, ਵਧੀਆ ਜੀ। ਦਾ ਇੱਕ ਇਹ ਮੋਟੀ ਸਾਮੀ ਆ ਗਈ ਓਏ, ਦੇਖ। ਹਾਂ, ਇਹ ਉਹ ਦੇਖ, ਇਹਨੇ ਲੈ ਪੈਸੇ ਸਾਂਭੇ ਕੇ ਦੇਖਾ ਨਾ, ਪੈਸੇ ਇਕੱਠੇ ਕਰੇ ਨੇ ਸਮਾਂ ਹੈ ਪੁੱਤ।
ਮੋਟੀ ਸਾਮੀ ਦੱਸ।
ਹਾਂ ਓਏ, ਠੀਕ ਆ। ਇੱਕ ਉਹ ਗੱਡੀ ਲੈਣੀ ਆ, ਠੀਕ ਆ? ਉਹ ਦੇਖ, ਹਾਂ, ਯੋ ਲੈ ਲਿਆ, ਦੇਖ।
ਹਾਂ ਹਾਂ।
ਯੋ, ਹਾਂ, ਬਸ ਠੀਕ ਆ, ਠੀਕ ਆ ਨਾ?
ਇਹ ਕੀ ਕਰਨੀ ਆ?
ਹਾਂ।
ਇਹ ਲੈ ਲਾ ਪੁੱਤ, ਦੇਖ ਦੂਖ।
ਇਹ ਦਵਾ ਬਈ ਇਹਨੂੰ। ਸ਼ਾਮ ਦੇ ਵੱਜ ਗਏ ਛੇ ਵੀਹ। ਜਿੱਦਾਂ ਆਪਾਂ ਵੀਹ ਕੁ ਮਿੰਟ ਪਹਿਲਾਂ, ਪੱਚੀ ਮਿੰਟ ਪਹਿਲਾਂ ਆਏ ਸੀਗੇ, ਪੂਰੀ ਰੌਣਕ ਮੇਲਾ ਸੀਗਾ। ਹੁਣ ਐ ਭੀੜ ਘਟੀ ਜਾ ਰਹੀ ਹੈ। ਇੱਧਰ ਵੀ ਘਟ ਗਈ ਤੇ ਇੱਧਰ ਵੀ ਰੌਣਕ ਘਟ ਗਈ। ਟਾਈਮ ਤਕਰੀਬਨ ਹਰੇਕ ਲੋਕ ਘਰਾਂ ਜਾਣ ਲੱਗੇ ਨਾ, ਟਾਈਮ ਜ਼ਿਆਦਾ ਹੋ ਗਿਆ, ਹਨੇਰਾ ਹੋਣ ਵਾਲਾ। ਛੇ ਵੀਹ ਹੋ ਗਏ, ਦਸ ਕੁ ਮਿੰਟ ਬਾਅਦ ਹਨੇਰਾ ਹੋ ਜਾਏਗਾ। ਮਾਰਕੀਟ ਵੀ ਖਾਲੀ ਹੁੰਦੀ ਜਾ ਰਹੀ ਹੈ। ਇਹ ਦੁਕਾਨਦਾਰ ਵੀ ਆਪਣਾ ਕਾਊਂਟਰ ਕਰਨ ਲੱਗੇ ਇਕੱਠੇ, ਕਿਉਂਕਿ ਹੁਣ ਗਾਹਕ ਦਾ ਟਾਈਮ ਰਿਹਾ ਨਹੀਂ ਹੈਗਾ। ਜੂਸ ਇਹ ਤਕਰੀਬਨ ਸਾਰਿਆਂ ਨੇ ਪੈਕਿੰਗ ਦੀ ਤਿਆਰੀ ਕਰ ਲਈ ਜਾਣੇ ਦੀ।
ਆ ਜਾ ਤੂੰ ਤਾਂ।
ਇਹ ਦੇਖ ਲਓ ਜੀ, ਘੋਟੇ ਦੀ ਕਮਾਲ ਹੋਈ ਵੀ ਅੱਜ, ਹਨਾ ਓਏ? ਘੋਟੇ ਦੀ ਕਮਾਲ ਕੈਨੇਡਾ ਅੱਜ ਪੀ ਪੀ ਕੇ ਘੋਟੇ ਹੋਏ ਵਾ ਮਸਤ, ਹਨਾ ਓਏ? ਹਾਂ ਵੀ ਇੱਧਰ ਵੀ ਰੌਣਕ ਘਟਦੀ ਜਾ ਰਹੀ ਆ। ਹਾਂ ਜੀ, ਕੀ ਹਾਲ ਹੈ? ਉਹ ਛੱਡ, ਇਹ ਕੀ ਕਹਿ ਰਿਹਾ ਬਿੱਲੂ, ਬਿੱਲੂ ਸਿੰਘ ਬੱਕਰਾ, ਕੀ ਹਾਲ ਹੈ ਵੀਰਾ? ਠੀਕ ਹੈ ਡਾਕਟਰ ਸਾਹਿਬ, ਠੀਕ ਹੈ। ਇਹ ਦੇਖੋ ਜੀ, ਇਹ ਕਬੱਡੀ ਵਾਲਾ ਸੀਗਾ ਪ੍ਰੋਗਰਾਮ ਰੱਸਾ ਕੱਸੀ ਦਾ ਇੱਧਰ, ਤੇ ਇੱਧਰ ਚੱਲ ਰਿਹਾ ਕਲਾਕਾਰ ਦਾ ਪ੍ਰੋਗਰਾਮ। ਹਾਂਜੀ, ਸ਼ਾਮ ਦੇ ਸਾਢੇ ਛੇ ਵਜ ਗਏ ਤੇ ਆਪਾਂ ਲੱਗੇ ਆ ਜਾਣ। ਹਨੇਰਾ ਹੋ ਗਿਆ ਜੀ। ਰੌਣਕ ਮੇਲਾ, ਭੀੜ ਚੰਗੀ ਸੀਗੀ। ਸਵੇਰੇ ਵੀ ਘੋਲਾਂ ਹੋਈਆਂ, ਪਹਿਲਵਾਨ ਜਿਹੜੀ ਵੱਡੀ ਘੋਲ ਸੀਗੀ, ਬਹੁਤ ਵਧੀਆ ਘੋਲ ਰਹੀ। ਪਹਿਲਵਾਨ ਜਲਦੀ ਜਿੱਤ ਗਿਆ, ਥੋੜੀ ਲੰਬੀ ਤਾਂ ਨਹੀਂ ਚੱਲੀ ਗਈ, ਬਹੁਤ ਸੋਹਣੀ ਘੋਲ ਹੋਈ ਆ।